ਸਤਿ ਸ੍ਰੀ ਅਕਾਲ ਸਾਰੇ ਵੀਰਾਂ ਨੂੰ ਜੀ, ਸਤਿ ਸ੍ਰੀ ਅਕਾਲ। ਚੈਨਲ ਜੀ ਨੂੰ ਕਰਿਓ ਵੱਧ ਤੋਂ ਵੱਧ ਸ਼ੇਅਰ ਜੀ। ਮੈਂ ਰਮਨ ਆ ਗਿਆ ਅੱਜ ਪਾਣੀ ਲਾਉਣ ਜੀ ਕਣਕ ਨੂੰ। ਠੀਕ ਹੈ ਬਾਈ, ਇੱਕ ਦੇਖੋ, ਠੀਕ ਹੈ, ਕਣਕ ਬਾਈ ਆਪਾਂ ਤੇ ਤਿੰਨ ਦਿਨ ਪਹਿਲਾਂ ਬੀਜੀ ਵੀ ਹੈ, ਆਪਾਂ ਨੇ ਤਿੰਨ ਦਿਨ ਬਾਅਦ ਮਾ ਬੀਜੀ ਵੀ ਹੈ। ਫਰਕ ਦੇਖੋ ਕਿਆ ਕਣਕ ਮਾ, ਦੇਖੋ ਹੈ ਬਾਬੇ ਨਾਨਕ ਦੀ ਕਿਰਪਾ ਪੂਰੀ। ਅਮਨਾ ਜੀ,
ਹਾਂ ਜੀ ਹਾਂ,
ਹੈ ਬਾਬੇ ਨਾਨਕ ਦੀ ਫੁੱਲ ਕਿਰਪਾ ਆਪਣੇ ਪਰ, ਹੈ ਨੀ ਬਈ ਕੋਈ ਕਮੀ ਨਹੀਂ ਹੈ, ਹੈ ਨੀ।
ਪੂਰੀ ਕਿਰਪਾ ਪੂਰੀ ਬਾਈ। ਹਾਂ, ਲੋਕਾਂ ਦੇ ਦੂਏ ਪਾਣੀ ਨੂੰ ਕਣਕਾਂ, ਹਜੇ ਪਹਿਲਾ ਪਾਣੀ ਲਾਇਆ ਕਣਕ ਨੂੰ, ਹੋਰ ਬਹਾਨਾ ਕੋਈ ਰੌਣੀ ਨਹੀਂ ਕਰੀ।
ਕੋਰ ਬਹਾਨਾ ਵੀਰ, ਕੋਈ ਰੌਣੀ ਨਹੀਂ ਤੀ ਕਰੀ। ਠੀਕ ਹੈ, ਜੀਰੀ ਵਾਲਾ ਵੱਢਤਾ ਜੀ ਆਪਾਂ ਨੇ, ਤਿੰਨ ਦਿਨ ਕੀ ਵਾਹੀ ਕਰੀ ਖੇਤ ਕੀ ਦੱਬ ਗਏ ਤਿੰਨ ਦਿਨ। ਮੰਨ ਲਓ ਵੀ ਆ ਪਹਿਲੇ ਦਿਨ ਚਾਰ ਗੇਲਾਂ ਹੈਰੋ ਮਾਰੀ, ਠੀਕ ਹੈ ਜੀ। ਉਹਤੇ ਬਾਅਦ ਮਾਰਿਆ ਪਾੜ ਪਾੜ ਕਾ ਰੋਟਾਵੀਟਰ ਦੂਏ ਦਿਨ, ਇੱਕ ਦਿਨ, ਹਾਂ ਦੂਏ ਦਿਨ।
ਹੂੰ
ਤੀਏ ਦਿਨ ਮਾਰੇ ਮਾ ਦੂਰ ਦੇ ਫਾਲੇ ਜੀ। ਠੀਕ ਹੈ, ਚਾਰ ਗੇਲਾਂ ਹੈਰੋਂ ਪਾੜ ਪਾੜ ਰੋਟਾਵੀਟਰ ਦਾ ਜੀ, ਤੇ ਦੋ ਦੂਰ ਦੇ ਫਾਲੇ ਮਾਰੇ ਆਪਾਂ ਨੇ, ਐਨ ਦੋਨੇ ਲੀਵਰ ਥੱਲੇ ਛੱਡ ਕੇ ਜੀ। ਠੀਕ ਹੈ, ਹੁਣ ਇਸ ਕਿਆਰੇ ਮਾ ਸਮਝ ਲਓ ਵੀ ਦਸ ਵੱਜ ਗਏ, ਅੱਠ ਵਜੇ ਦਾ ਪਾਣੀ ਚੱਲ ਰਿਹਾ, ਪਾਣੀ ਤੁਰ ਨਹੀਂ ਰਿਹਾ। ਕਿੰਨੀ ਵਾਹੀ ਹੋਈ ਵੀ ਹੋਣੀ ਖੇਤ ਕੀ। ਠੀਕ ਹੈ, ਹਰ ਖੇਤ ਬਾਈ ਜਮਾ ਜ਼ਿਆਦਾ ਆਪਾਂ ਨੇ ਸੁਪਰ ਬੀਜੀ ਸੁਪਰ ਸੀਡਰ ਗੱਲ ਹੈ ਵੀਰ, ਆ ਵੀ ਹੈ ਨਾਲੇ। ਠੀਕ ਹੈ ਜੀ, ਹਾਂ ਸੁਪਰ ਸੀਡਰ ਇਸ ਤਰ੍ਹਾਂ ਮੰਨ ਲਓ ਵੀ ਜਿਸ ਤਰ੍ਹਾਂ ਆਪਾਂ ਨਾ ਜੇਠ ਹਾੜ ਦੇ ਮਹੀਨੇ ਭੁੱਬਲ ਉੱਡਦੀ ਹੋਆ ਗਰਮੀ ਦੇ ਵਿੱਚ, ਫੁੱਲ ਗਰਮੀ ਦੇ ਵਿੱਚ, ਉਸ ਤਰ੍ਹਾਂ ਭੁੱਬਲ ਉੱਡ ਰਹੀ ਸੀ, ਦੇਖ ਲਓ ਜਦ ਆਪਾਂ ਨੇ ਕਣਕ ਬੀਜੀ ਹੈ ਇਹ। ਪਰ ਹੁਣ ਪਾਣੀ ਲਾਉਂਦੇ ਵੇ ਪਤਾ ਲੱਗ ਰਿਹਾ ਵੀ ਖੇਤ ਕੀ ਵਾਹੀ ਹੋਈ ਵੀ ਹੈ। ਇਹਨਾਂ ਨੇ ਵੀਰ ਐਂ ਗੱਠਾਂ ਚਕਾ ਕੇ ਐਂ ਸੁਪਰ ਸੀਡਰ ਗੱਲ ਬੀਜੀ ਵੀ ਹੈ ਇਹਨਾਂ ਕੀ ਕਣਕ, ਦੇਖ ਲਓ। ਆਰ ਬਾਬੇ ਨਾਨਕ ਦੀ ਮਿਹਰ ਹੈ ਆਪਣੀ, ਦੇਖ ਲਓ। ਠੀਕ ਹੈ ਜੀ, ਹਜਾ ਪਹਿਲਾ ਪਾਣੀ ਲੱਗਿਆ ਵੀਰ ਇਹਨੂੰ, ਇਹ ਹੋ ਗਈ ਜੀ ਪੈਂਤੀ ਦਿਨਾਂ ਦੀ ਜੀ, ਪੂਰਾ ਰਾੜ ਕਾ ਪਾਣੀ ਲਾਇਆ। ਠੀਕ ਹੈ, ਉਹ ਕਣਕ ਨੂੰ ਹੋ ਗਏ ਆਪਣੀ ਨੂੰ ਪੰਤਾਲੀ ਦਿਨ ਜੀ, ਹਾਂ ਚਾਲੀ ਪੰਤਾਲੀ ਦਿਨ ਦੀ ਨੂੰ ਆਪਾਂ ਨੇ ਪਾਣੀ ਲਾਇਆ ਜੀ। ਬਾਈ ਪਹਿਲਾਂ ਆਲੂ ਲਾਉਣੇ ਦੀ ਸਲਾਹ ਤੀ ਜੀ, ਆਲੂ ਐਤਕੀ ਲੱਗਿਆ ਵਾ ਬਹੁਤ ਹੈ, ਫਿਰ ਆਪਾਂ ਨੇ ਕੈਂਸਲ ਕਰਤਿਆ ਤਾ ਜੀ ਆਲੂ ਵੀ ਲਾਣਾ ਨਹੀਂ ਹੈਗਾ। ਠੀਕ ਹੈ ਜੀ, ਹੁਣ ਮੈਂ ਦਿਖਾਨਾ ਤੁਹਾਨੂੰ ਉਹ ਵੀ ਕਣਕ ਇੰਨੀ ਕੁ ਵਧੀਆ ਖੜੀ ਹੈ ਜੀ, ਗੱਲੇ ਛੱਡ ਦਿਓ। ਠੀਕ ਹੈ, ਐਂ ਦੇਖ ਲਓ ਵੀ ਹਜਾ ਕੋਈ ਯੂਰੀਆ ਨਹੀਂ ਪਾਇਆ, ਕੋਈ ਕੁਛ ਨਹੀਂ ਪਾਇਆ, ਪਰ ਮਿਹਰ ਹੈ ਬਾਬੇ ਨਾਨਕ ਦੀ। ਹੁਣ ਇਹ ਮੈਂ ਯੂਰੀਆ ਪਾਊਂਗਾ, ਦਿਖਾਵਾਂ ਫਿਰ ਤੁਹਾਨੂੰ ਕਣਕ। ਦੇਖੋ ਐਂ ਐਂ ਸਮਝਦੇ ਲੋਕ ਵੀ ਖਾਨੀ ਦੂਆ ਪਾਣੀ ਲਾਤੇ ਇਹਨੂੰ। ਠੀਕ ਹੈ, ਪਰ ਬਾਈ ਆਪਾਂ ਨੇ ਪੂਰਾ ਚੜਾ ਕੇ ਲਾਇਆ ਜੀ ਪਾਣੀ।
ਵੀ ਨਹੀਂ, ਫੁੱਲ ਚੜਾ ਕੇ ਲਾਇਆ ਪਾਣੀ ਐਨ। ਠੀਕ ਹੈ ਜੀ। ਇਹਨੂੰ ਚਾਲੀ ਪੰਤਾਲੀ ਦਿਨ ਦੀ ਨੂੰ ਲਾਇਆ ਜੀ, ਚਾਲੀ ਦਿਨ ਦੀ ਨੂੰ, ਚਾਲੀ ਦਿਨ ਦੀ ਕਣਕ ਹੋ ਗਈ ਤੀ ਜਦ ਪਾਣੀ ਲਾਇਆ। ਠੀਕ ਹੈ ਜੀ। ਹੁਣ ਇਹਨੂੰ ਹੋ ਗਏ ਬਾਈ ਅੱਜ ਤਕਰੀਬਨ ਅਠੱਤੀ ਦਿਨ, ਹਾਂ ਅਠੱਤੀ ਦਿਨ ਦੀ ਹੋ ਗਈ ਜੀ ਇਹ, ਤੇ ਪਾਣੀ ਲਾਇਆ ਆਪਾਂ ਨੇ ਇਹਨੂੰ ਹੁਣ ਜੀ। ਹੋਰ ਸੁਣਾਓ, ਸਾਰੇ ਠੀਕ ਠਾਕ ਹੋ? ਵੀਰ ਚੈਨਲ ਨੂੰ subscribe ਕਰਿਓ ਜੀ, ਵੀਡੀਓ ਨੂੰ ਕਰਿਓ ਵੱਧ ਤੋਂ ਵੱਧ ਸ਼ੇਅਰ। ਠੀਕ ਹੈ ਜੀ। ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰਦੇ ਕਰੋ। ਜਿਹਨਾਂ ਦੇਖੋ ਮਾੜੇ ਕਮੈਂਟ ਕਰਨੇ, ਉਹਨਾਂ ਦਾ ਕਰੀਓ ਜਾਣੇ। ਦੇਖੋ ਆਪਾਂ ਕੋਈ ਗਲਤ ਵੀਡੀਓ ਨਹੀਂ ਪਾਉਂਦੇ ਹਨੀ, ਜ਼ਿਆਦਾਤਰ ਆਪਣੇ ਪਾ ਹੁੰਦੀ ਹੈ ਟਰੈਕਟਰ ਦੀ ਵੀਡੀਓ ਜਾਂ ਫਿਰ ਖੇਤੀਬਾੜੀ ਦੀ। ਜੀ
ਠੀਕ ਹੈ ਜੀ।
ਕਿਆ ਕਹਿਣਾ ਤੁਹਾਰਾ?
ਮਿਹਨਤ ਕਰੋ, ਹੱਕ ਸੱਚ ਦੀ ਕਮਾਈ ਖਾਓ, ਧੋਖਾ ਨਾ ਕਰੋ ਕਿਸੇ ਨਾਲ।
ਹਾਂ,
ਪਰਮਾਤਮਾ ਨੇ ਜੋ ਦੇਤਾ ਉਹਨੂੰ ਰਾਜੀ ਸਮਝ ਕੇ ਖੁਸ਼ ਕਰਕੇ ਆਪਣਾ ਖਾਓ ਪੀਓ, ਆਨੰਦ ਕਰੋ, ਮੌਜਾਂ ਮਾਰੋ,
ਹਾਂ, ਕਿਸੇ ਦਾ ਦਿਲ ਨਾ ਦਿਖਾਓ।
ਖਾਓ,
ਠੀਕ ਹੈ ਜੀ।
ਮਾੜੀ ਸੋਚ ਨਾ ਰੱਖੋ।
ਮਾੜੀ ਸੋਚ ਨਾ ਰੱਖੋ। ਠੀਕ ਹੈ। ਕਿਸੇ ਗੱਲ ਕੰਪੀਟੀਸ਼ਨ ਨਾ ਲੜੋ ਹੈ ਬਾਈ। ਫਿਰ ਪਤਾ ਲੋਕ ਕਹਿੰਦੇ ਮੇਰਾ ਟਰੈਕਟਰ ਝੋਟਾ, ਮੇਰਾ ਕੱਟਾ। ਠੀਕ ਹੈ। ਇੱਕ ਨਾ
ਮਸ਼ੀਨਰੀ ਬਾਈ ਕੋਈ ਮਾੜੀ ਨਹੀਂ ਮਸ਼ੀਨਰੀ, ਚਾਹੇ ਕਿਸੇ ਕੋਲ ਮਹਿੰਦਰਾ, ਚਾਹੇ ਜੌਂਡੀਅਰ ਆ, ਚਾਹੇ ਹੌਲੈਂਡ ਆ, ਵੀਰੇ ਚਲਾਉਣ ਵਾਲਾ ਬੰਦਾ ਸਹੀ ਚਾਹੀਦਾ। ਮਸ਼ੀਨਰੀ ਤੇ ਜਿੰਨਾ ਮਰਜ਼ੀ ਕੰਮ ਲੈ ਲਓ, ਜਿੰਨਾ ਮਰਜ਼ੀ ਵਾਹਣ ਵਾਹੋ, ਜਿੰਨਾ ਮਰਜ਼ੀ ਕੰਮ ਕਰੋ, ਪਰ ਆਰਾਮ ਨਾਲ ਮਸ਼ੀਨਰੀ ਚਲਾਓ।
ਹਾਂ ਹਾਂ
ਮਸ਼ੀਨਰੀ ਕੋਈ ਘਾਟੇ ਦੀ ਨਹੀਂ ਹੈ।
ਹਾਂ
ਚਾਹੇ ਕੋਈ ਕਹੀ ਜਾਵੇ ਕੋਈ ਵੀ ਮੇਰੇ ਕੋਲ ਐਡਾ ਬਾਈ ਮੈਂ ਐਡਾ ਟਰੈਕਟਰ ਲੈਣਾ, ਕੋਈ ਫਾਇਦਾ ਨਹੀਂ ਵੀਰੇ ਕਿਸੇ ਦੇ ਮਗਰ ਲੱਗ ਕੇ।
ਹਾਂ
ਪਰਮਾਤਮਾ ਦੀ ਕਿਰਪਾ ਨਾਲ ਆਪਣੀ ਮਿਹਨਤ ਕਰੋ, ਹੱਕ ਸੱਚ ਦੀ ਕਮਾਈ ਪਰਮਾਤਮਾ ਆਪ ਦਿੰਦਾ।
ਹਾਂ
ਹਾਂ, ਕਿਸੇ ਦਾ ਮਾੜਾ ਨਾ ਕਰੋ
ਹਾਂ, ਕਿਸੇ ਦਾ ਮਾੜਾ ਨਾ ਕਰੋ ਬਾਈ।
ਬਸ।
ਉਹਨਾਂ ਦੀ ਮੇਰੀ ਆਰਾਮ ਨੇ ਦੀ ਬਈ ਸਾਰੇ ਰਾਜੀ ਖੁਸ਼ੀ ਰਹੇ ਆਪਣੇ ਘਰ ਮਾ, ਬੱਚੇ ਸਿੱਧੀ ਬੁੱਧੀ ਪਾਏ ਰਹੇ।
ਹਾਂ।
ਠੀਕ ਹੈ ਜੀ। ਗਲਤ ਕੰਮ ਨਾ ਕਰੋ। ਜਿਹੜੇ ਨਵੇਂ ਬੱਚੇ ਆ ਅੱਜ ਦੇ, ਮੰਨ ਲਓ ਇੱਕੀ ਬਾਈ ਸਾਲ ਦੇ ਆ ਜਿੰਨੇ, ਗਲਤ ਕੰਮ ਨਾ ਕਰੋ, ਆਪਣੇ ਮਾਂ ਬਾਪ ਕਾ ਕਹਿਣਾ ਮੰਨੋ ਵੀਰ। ਠੀਕ ਆ। ਉਹਨਾਂ ਦਾ ਦਿਲ ਨਾ ਦਿਖਾਓ, ਕੰਮ ਕੰਮ ਮਾ ਹੱਥ ਵਟਾਓ ਆਪਣੇ ਮੰਮੀ ਡੈਡੀ ਦਾ। ਠੀਕ ਹੈ ਜੀ। ਮਿਹਨਤ ਕਰੋ। ਠੀਕ ਹੈ। ਹੁਣ ਮੈਨੂੰ ਬਾਈ ਇੱਕ ਬੰਦੇ ਨੇ ਕਮੈਂਟ ਕਰਤਾ ਤਾ, ਕਹਿੰਦਾ ਵੀ ਜ਼ਮੀਨ ਵੇਚ ਕੇ ਜੋ ਮਰਜ਼ੀ ਕਰੀ ਜਾਇਓ, ਵੀ ਕਰੀ ਜਾ। ਹੁਣ ਬਾਈ ਜੇ ਜ਼ਮੀਨ ਵੇਚੀ ਤੀ ਤਾਂ ਆਪਾਂ ਨੇ ਜ਼ਮੀਨ ਲੈ ਲਈ ਹੈ ਨੀ। ਐਡੀ ਬਾਈ ਬਹੁਤੀ ਪ੍ਰਾਪਰਟੀ ਵਾਲੇ ਆਪਾਂ ਹੈ ਨਹੀਂ ਤੇ ਜੀ, ਦੋ ਦੋ ਕਿੱਲੇ ਹੀ ਤੇ ਸਾਨੂੰ ਤਾਂ ਦੋਏ ਭਾਈਆਂ ਨੂੰ ਚਾਰ ਕਿੱਲੇ ਤੇ ਬਾਈ। ਠੀਕ ਹੈ। ਜੇ ਆਪਾਂ ਉਹੀ ਆਪਣੇ ਅੜਾ ਦਿੰਦੇ, ਸਤਿ ਸ੍ਰੀ ਅਕਾਲ ਤਾਂ ਹੈ ਨੀ, ਅੱਜ ਸ਼ਾਇਦ ਸਾਡੇ ਭਾਈ ਵੀ ਨਾ ਹੁੰਦੀ। ਪਰ ਅਸੀਂ ਬਾਈ ਸਾਰੀ ਜ਼ਿੰਦਗੀ ਰੋਡਾਂ ਪਰੇ ਕੱਢਤੀ ਦੋਏ ਭਾਈਆਂ ਨੇ। ਠੀਕ ਹੈ। ਕਦੇ ਰੇਤੇ ਪਰ, ਕਦੇ ਮਿੱਟੀ ਦਾ ਕੰਮ ਬਾਈ।
ਸਾਰੀ ਜ਼ਿੰਦਗੀ ਰੋਡਾਂ ਪਰ ਕੱਢਤੀ, ਕੰਮ ਆਪਾਂ ਨੇ ਹੁਣ ਵੀ ਨਹੀਂ ਛੱਡਿਆ ਵੀਰ, ਠੀਕ ਹੈ। ਸੁਪਰ ਸੀਟਰ ਕੰਪਿਊਟਰ ਕਰਾ, ਠੀਕ ਹੈ। ਜੌਂਡੀਅਰ ਵੀਰ ਆਪਾਂ ਨੇ ਤਾਂ ਲਿਆ, ਕੰਪਿਊਟਰ ਕਰਾ ਨਾ ਥੋੜ੍ਹਾ ਜਿਹਾ, ਜਦ ਗਰਮੀ ਬਹੁਤ ਹੁੰਦੀ ਹੈ। ਹੁਣ ਆਪਾਂ ਡਰਾਈਵਰ ਤਾਂ ਵੀਰ ਰੱਖਦੇ ਨਹੀਂ ਕੋਈ, ਮੈਂ ਹਰਜੋਤ ਹੀ ਚਲਾਉਂਦੇ ਦੋਏ ਜਣੇ, ਠੀਕ ਹੈ ਜੀ। ਤਾਂ ਉਹਨੂੰ ਏਸੀ ਕੈਬਨ ਲਵਾਉਣਾ ਹੁਣ ਬਾਈ। ਏਸੀ ਕੈਬਨ ਜੋਗੇ ਉਹ ਇਕੱਠੇ ਕਰੀ ਬੈਠਿਆ। ਦੋ ਸੌ ਬਿਆਸੀ ਕਿੱਲਾ ਕਣਕ ਦਾ ਬੀਜ ਗਿਆ ਐਤਕੀ ਉਹ, ਠੀਕ ਹੈ ਜੀ ਕਾ ਪੱਚੀ ਸੌ ਰੁਪਈਆ ਰੇਟ ਤਾ ਵੀਰ। ਅੱਧ ਖਰਚਾ ਲਾ ਲਓ ਕੈਬਨ ਜੋਗੇ ਤਾਂ ਆਪਾਂ ਨੂੰ ਫੇਰ ਵੀ ਬਚ ਗਏ। ਮਿਹਨਤ ਕਰ ਰਹੇ ਹਾਂ ਦੋਏ ਜਣੇ ਆਪਾਂ ਆਪਣੀ। ਲੋਕ ਜਲਦੇ ਬਹੁਤ ਹੈ ਵੀਰ, ਫਿਰ ਪਤਾ ਕਿਆ ਕਹਿੰਦੇ, ਜ਼ਮੀਨ ਵੇਚ ਕੇ ਕਰਿਆ ਤੁਸੀਂ ਐਂ, ਠੀਕ ਹੈ। ਜ਼ਮੀਨ ਵੇਚੀ, ਜ਼ਮੀਨ ਲੈ ਲਈ ਆਪਾਂ ਨੇ ਯਾਰ,
ਵੱਧ ਬਣਾਈ।
ਠੀਕ ਨਹੀਂ ਬਾਈ? ਦੋ ਦੋ ਕਿੱਲਿਆਂ ਕੇ ਮਾਲਕ ਤੇ ਅੱਜ ਚੱਲ ਬਾਬੇ ਨਾਨਕ ਦੀ ਇਹੀ ਜੀ ਮਿਹਰ ਹੋਈ, ਠੀਕ ਹੈ ਜੀ, ਪੰਦਰਾਂ ਪੰਦਰਾਂ ਕਿੱਲੇ ਹੋ ਗਏ ਸਾਡੇ ਦੋਏ ਭਾਈਆਂ ਭਾਜੀ, ਠੀਕ ਹੈ, ਤੀਹ ਕਿੱਲੇ ਹੋ ਗਏ ਜੀ। ਬਾਬੇ ਨਾਨਕ ਨੇ ਕਿਰਪਾ ਰੱਖੀ ਤਾਂ ਆਪਾਂ ਜੇ ਕੁਛ ਵੀ ਨਹੀਂ ਤਾਂ ਕੱਲਾ ਕੱਲਾ ਜਵਾਨ ਹੈ ਆਪਣੇ ਪਾ ਬੇਟਾ, ਪੱਚੀ ਪੱਚੀ ਕਿੱਲਿਆਂ ਦੇ ਮਾਲਕ ਬਣਾ ਦੂੰਗੇ ਦੋਨਾਂ ਨੂੰ, ਠੀਕ ਹੈ ਜੀ। ਸਤਿ ਸ੍ਰੀ ਅਕਾਲ। ਗਲਤ ਕੰਮ ਨਾ ਕਰੋ, ਕਿਸੇ ਨੂੰ ਮਾੜਾ ਕਮੈਂਟ ਨਾ ਕਰੋ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਆਪਣੇ ਮਾਂ ਬਾਪ ਕਾ ਕਹਿਣਾ ਮੰਨੋ। ਸਤਿ ਸ੍ਰੀ ਅਕਾਲ।